ਸਪੋਰਟ ਦੇ ਵਿੱਚ ਇੱਕ ਵੱਡੀ ਵਾਰਤਾਤ ਆਪਰੀ ਹੈ ਤੁਹਾਨੂੰ ਦੱਸ ਦਿੰਨੇ ਆ ਕਿ ਆਖਿਰਕਾਰ ਇਹ ਬੱਚਿਆਂ ਦੇ ਮਨਾਂ ਦੇ ਉੱਪਰ ਗੇਮਾਂ ਦਾ ਭੂਤ ਇੰਨਾ ਕਿ ਜ਼ਿਆਦਾ ਸਵਾਰ ਹੋ ਜਾਂਦਾ ਹੈ ਕਿ ਇਹਨਾਂ ਨੂੰ ਆਪ ਹੀ ਨਹੀਂ ਪਤਾ ਲੱਗਦਾ ਕਿ ਅਸੀਂ ਕਿਸ ਹੱਦ ਤੱਕ ਚਲੇ ਜਾਂਦੇ ਆ ਬਹੁਤ ਸਾਰੀਆਂ ਖਬਰਾਂ ਚੱਹੀਆਂ ਤੁਸੀਂ ਦੇਖਿਆ ਹੋਣਾ ਜਿਨ੍ਹਾਂ ਦੇ ਬੱਚੇ ਆ ਫੋਨ ਦੇ ਉੱਪਰ ਲਗਾਤਾਰ ਗੇਮਾਂ ਖੇਡਦੇ ਨੇ ਪਬਜੀ ਹੋ ਗਿਆ ਫ੍ਰੀ ਫਾਇਰ ਹੋ ਗਿਆ ਹੋਰ ਪਤਾ ਨਹੀਂ ਕਿੰਨੀਆਂ ਕੁ ਗੇਮਾਂ ਜਿਹੜੀਆਂ ਬੱਚੇ ਖੇਡਦੇ ਨੇ ਉਹਨਾਂ ਦਾ ਬੱਚਿਆਂ ਦੇ ਉੱਪਰ ਕੈਸਾ ਅਸਰ ਪੈਂਦਾ ਆਹ ਵੀਡੀਓ ਜ਼ਰੂਰ ਇੱਕ ਵਾਰੀ ਦੇਖ ਲੈਣਾ ਖਬਰ ਜ਼ਰੂਰ ਸੁਣ ਲੈਣਾ ਜਿੰਨੇ ਵੀ ਮਾਪੇ ਨੇ ਜਿੰਨਾਂ ਦੇ ਬੱਚੇ ਖਾਸ ਤੌਰ ਤੇ ਆਹ ਗੇਮਾਂ ਗੁਮਾਂ ਖੇਡਦੇ ਨੇ ਪਬਜੀ ਹੋ ਗਿਆ ਹੋਰ ਫਲਾਨੀ ਧਮਕਾਨੀ ਗੇਮਾਂ ਖੇਡਦੇ ਨੇ ਇੱਕ ਵਾਰੀ ਜ਼ਰੂਰ ਸੁਣ ਲੈਣਾ ਸੀਸੀਟੀਵੀ ਤੁਹਾਨੂੰ ਦਖਾਇਆ ਇੱਕ 14 ਸਾਲ ਦੀ ਬੱਚੀ ਫਿਰੋਜ਼ਪੁਰ ਦੀ ਇਹ ਘਟਨਾ ਹੈ ਜਿਹੜੀ ਪਬਜੀ ਖੇਡਦੀ ਹੈ ਬਾ ਪਬਜੀ ਖੇਡਦੇ ਆ ਖੇਡਦੇ ਆ ਉਹਦੀ ਗੱਲਬਾਤ ਕਿਸੇ ਲੜਕੇ ਦੇ ਨਾਲ ਹੋ ਜਾਂਦੀ ਹੈ ਜੀਆਂ ਪਬਜੀ ਖੇਡਦਾ ਖੇਡਦੇ ਆ ਉਹ ਐਪ ਦੇ ਉੱਪਰ ਕੀ ਕਿਸੇ ਲੜਕੇ ਦੇ ਨਾਲ ਗੱਲਬਾਤ ਕਰ ਲੈਂਦੀ ਹੈ ਕਿਉਂਕਿ ਪਬਜੀ ਦੇ ਵਿੱਚ ਤੁਹਾਨੂੰ ਪਤਾ ਹੈ ਗੱਲਾਂਬਾਤਾਂ ਹੋ ਜਾਂਦੀਆਂ ਨੇ ਉਹ ਆ ਗਿਆ ਨੂੰ ਗੋਲੀ ਮਾਰਦੀ ਆਪਸ ਦੇ ਵਿੱਚ ਸਾਰੇ ਲੱਗੇ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਉਹ 14 ਸਾਲ ਦੀ ਲੜਕੀ ਦੀ ਗੱਲਬਾਤ ਮੁੰਡੇ ਦੇ ਨਾਲ ਕੋਈ ਉਸ ਤੋਂ ਬਾਅਦ ਉਹਨਾਂ ਨੇ ਇੰਸਟਾ ਤੇ ਚੈਟ ਕਰਨੀ ਸ਼ੁਰੂ ਕਰ ਦਿੱਤੀ ਔਰ ਫਿਰ ਮੁੰਡੇ ਨੇ ਐਸਾ ਵਰਗਲਾਇਆ ਜਿਸ ਤਰੀਕੇ ਦੇ ਨਾਲ ਪੀੜਤ ਪਰਿਵਾਰ ਦਾ ਇਹ ਦੋਸ਼ ਹੈ ਕਿ ਉਸ ਮੁੰਡੇ ਨੇ ਵਰਗਲਾ ਫਸਲਾ ਕੇ 14 ਸਾਲਾ ਲੜਕੀ ਨੂੰ ਆਪਣੇ ਨਾਲ ਜਾਣ ਲਈ ਮਨਾ ਲਿਆ ਜੀ ਹਾਂ ਮੁੰਡਾ ਗਾਜ਼ੀਆਬਾਦ ਦਾ ਔਰ ਲੜਕੀ ਫਿਰੋਜ਼ਪੁਰ ਦੀ ਔਰ ਗਾਜ਼ੀਆਬਾਦ ਤੋਂ ਮੁੰਡਾ ਇੱਥੇ ਆਇਆ ਔਰ 14 ਸਾਲਾ ਦੀ ਲੜਕੀ ਨੂੰ ਆਪਣੇ ਨਾਲ ਗਾਜ਼ੀਆਬਾਦ ਲੈ ਗਿਆ ਜਦੋਂ ਲੜਕੀ ਗਈ ਸਵੇਰੇ 6:30 4 ਵਜੇ ਦੱਸਿਆ ਜਾ ਰਿਹਾ ਘਰ ਦੇ ਨੇ ਕਿ ਅਸੀਂ ਦੇਖਿਆ ਪਰ ਲੜਕੀ ਘਰ ਦੇ ਵਿੱਚ ਨਹੀਂ ਸੀ ਉਸ ਤੋਂ ਬਾਅਦ ਆ ਮਾਪਿਆਂ ਨੇ ਪਰੇਸ਼ਾਨ ਹੋ ਕੇ ਕੰਪਲੇਂਟ ਥਾਣੇ ਦੇ ਵਿੱਚ ਦਿੱਤੀ ਕਿਉਂਕਿ ਫਿਰ ਅਸਲੀ ਦੁੱਖ ਤਾਂ ਮਾਪਿਓ ਨੂੰ ਹੀ ਹੁੰਦਾ ਹੈ ਮਾਪਿਆਂ ਨੂੰ ਹੀ ਹੁੰਦਾ ਹੈ ਟਿੱਡੋਂ ਜਾਇਆਂ ਦਾ ਦੁੱਖ ਹੁੰਦਾ ਹੈ ਔਰ ਮਾਪਿਓ ਨੇ ਫਿਰ ਪੁਲਿਸ ਸਟੇਸ਼ਨ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਕਿ ਸ਼ਾਇਦ ਸਾਡੀ ਲੜਕੀ ਕਿਡਨਾਪ ਹੋ ਚੁੱਕੀ ਹੈ ਇਹ ਹادثਸ਼ਾ ਜਿਹੜਾ ਆ ਪੁਲਿਸ ਸਟੇਸ਼ਨ ਜਾ ਕੇ ਜੁਤਾਇਆ ਤਾਂ ਪੁਲਿਸ ਨੇ ਵੀ ਆਮਲ ਕੀਤਾ ਕਾਰਵਾਈ ਕੀਤੀ ਔਰ ਪੁਲਿਸ ਨੇ ਜਿੱਥੇ ਜਿੱਥੇ ਟਰੇਸ ਕੀਤਾ ਉੱਥੇ ਤੇ ਮੋਬਾਈਲ ਫੋਨ ਚੱਲ ਰਿਹਾ ਸੀ ਫਿਰ ਪਤਾ ਲੱਗਾ ਕਿ ਲੜਕੀ ਗਾਜ਼ੀਆਬਾਦ ਦੇ ਵਿੱਚ ਹੈ ਫਿਰ ਪੁਲਿਸ ਨੇ ਲੜਕੀ ਦੇ ਮਾਪੇ ਨਾਲ ਲੈ ਕੇ ਗਾਜ਼ੀਆਬਾਦ ਦੇ ਵਿੱਚ ਰੇਡ ਕੀਤੀ ਤੇ ਵਾਕਿਆ ਕੀ ਲੜਕੀ ਉਸ ਘਰ ਦੇ ਵਿੱਚੋਂ ਬਰਾਮਦ ਕੋਈ ਔਰ ਜਿਹੜਾ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੁਣ ਲੜਕੀ ਨੂੰ ਘਰੇ ਲੈ ਆਂਦਾ ਹੈ ਤਾਂ ਦੇਖੋ ਗੇਮਾਂ ਦੇ ਵਿੱਚ ਕੀ ਕੁਝ ਹੋ ਜਾਂਦਾ ਹੈ ਇਹ ਗੇਮ ਜਿਨ੍ਹਾਂ ਦੇ ਬੱਚੇ ਖੇਡਦੇ ਆ ਉਹ ਜ਼ਰੂਰ ਇੱਕ ਵਾਰੀ ਧਿਆਨ ਦੇ ਨਾਲ ਸੁਣ ਲਿਓ ਬਹੁਤ ਕੇਸ ਐਸੇ ਹੋਏ ਨੇ ਕਿ ਜਿਨ੍ਹਾਂ ਨੇ ਗੇਮਾਂ ਖੇਡਦਿਆਂ ਖੇਡਦਿਆਂ ਮਾਪਿਆਂ ਦੇ ਹਜ਼ਾਰਾਂ ਲੱਖਾਂ ਕਰੋੜਾਂ ਰੁਪਏ ਤੱਕ ਜੜਿਆ ਉਹ ਉਡਾ ਦਿੱਤੇ ਸੀ ਜਦੋਂ ਤੁਹਾਨੂੰ ਪਤਾ ਹੈ ਸਕੈਮ ਚੱਲਿਆ ਪਬਜੀ ਦੇ ਵਿੱਚ ਹਜ਼ਾਰਾਂ ਲੱਖਾਂ ਰੁਪਏ ਉਡਾਤੇ ਕੋਈ ਫ੍ਰੀ ਫਾਇਰ ਖੇਡਦਾ ਕੋ ਫਲਾਣੀ ਗੇਮ ਖੇਡਦਾ ਦੇ ਵਿੱਚ ਕਈ ਪੈਸੇ ਜੜਿਆ ਮਾਪਿਆਂ ਦੇ ਉਡਾ ਦਿੱਤੇ ਜਾਂਦੇ ਨੇ ਸੋ ਆ ਨਵਾਂ ਕੇਸ ਹੈ ਜਿਹਦੇ ਵਿੱਚ 14 ਸਾਲ ਦੀ ਲੜਕੀ ਪਬਜੀ ਖੇਡਦੀ ਹੈ ਪਬਜੀ ਖੇਡਦਾ ਇੱਕ ਮੁੰਡੇ ਦੇ ਨਾਲ ਗੱਲਬਾਤ ਹੋਈ ਔਰ ਮਾਈਂਡ ਇਨਕ ਜਿਆਦਾ ਵਾਸ਼ ਹੋ ਗਿਆ ਉਹ ਮੁੰਡੇ ਨੇ ਇਨਕ ਜਿਆਦਾ ਵਰਗਲਾਫ ਹਸਲਾ ਲਿਆ ਕਿ ਫਰੋਜ਼ਪੁਰ ਤੋਂ ਲੜਕੀ ਨੂੰ 4.5 400 ਲਗਭਗ ਕਿਲੋਮੀਟਰ ਦੂਰ ਗਾਜ਼ੀਆਬਾਦ ਆਪਣੇ ਨਾਂ ਲੈ ਗਿਆ ਲਬਲੇ ਲਬਾਉਂਦੇ ਪੁਲਿਸ ਨੇ ਵੀ ਸਹਿਯੋਗ ਦਿੱਤਾ ਔਰ ਮਾਪਿਆਂ ਨੇ ਵੀ ਜਿਹੜੀ ਰਪਟ ਲਖਾਈ ਤੇ ਉਸ ਤੋਂ ਬਾਅਦ ਲੜਕੀ ਜੁੜੀਏ ਗਾਜ਼ੀਆਬਾਦ ਤੋਂ ਜਾ ਕੇ ਫੜੀ ਗਈ ਤਾਂ ਹੁਣ ਆ ਫਾਈਨਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਉਹ ਸੀਸੀਟੀਵੀ ਵੀ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ 4 ਵਜੇ ਤੜਕੀ ਉੱਠ ਕੇ ਲੜਕੀ ਘਰ ਤੋਂ ਨਿਕਲਦੀ ਹੈ ਬੱਸ ਲੱਭਦੀ ਹੈ ਔਰ ਸਿੱਧੀ ਗਾਜ਼ੀਆਬਾਦ ਚਲੀ ਜਾਂਦੀ ਹੈ ਸਾਰਾ ਕਸੂਰ ਉਸ ਗੇਮ ਦਾ ਹੈ ਉਸ ਪਬਜੀ ਗੇਮ ਦਾ ਇਹ ਕੱਲੀ ਮੈਂ ਪਬਜੀ ਦੀ ਗੱਲ ਨਹੀਂ ਕਰਦਾ ਬਹੁਤ ਸਾਰੀਆਂ ਗੇਮਾਂ ਐਸੀਆਂ ਨੇ ਜਿਨ੍ਹਾਂ ਨੇ ਜਿਨ੍ਹਾਂ ਗੇਮਾਂ ਨੇ ਬੱਚਿਆਂ ਦਾ ਬ੍ਰੇਨ ਵਾਸ਼ ਕਰ ਦਿੰਦਾ ਹੈ ਬੱਚੇ ਕੀ ਖਾਂਦੇ ਨੇ ਬੱਚੇ ਕੀ ਪੀਂਦੇ ਨੇ ਬੱਚੇ ਕੀ ਪੜ੍ਹਦੇ ਨੇ ਬੱਚਿਆਂ ਦੇ ਉੱਪਰ ਮਾਪਿਆਂ ਦੀਆਂ ਗੱਲਾਂ ਦਾ ਅਸਰ ਕਿੰਨਾ ਹੁੰਦਾ ਇਹ ਸਾਰਾ ਕੁਝ ਅੱਜਕੱਲ ਖਤਮ ਹੋ ਚੁੱਕਿਆ ਕਿਉਂਕਿ ਰੋਟੀ ਖਾਣੀ ਹੈ ਤਾਂ ਬੱਚਾ ਨਾਲ ਗੇਮ ਖੇਡ ਰਿਹਾ ਤੇ ਮਾਪੇ ਰੋਟੀ ਖਵਾ ਰਹੇ ਨਹੀਂ ਜਿਉਂ ਉਹਨਾਂ ਦਾ ਸਿਰ ਵੋਣਾ ਹੈ ਉਹਨਾਂ ਨੂੰ ਤਿਆਰ ਕਰਨਾ ਹੈ ਤਾਂ ਉਹ ਤਾਂ ਗੇਮ ਖੇਡ ਰਹੇ ਨੇ ਤੇ ਮਾਪੇ ਉਹਨਾਂ ਨੂੰ ਤਿਆਰ ਕਰ ਰਹੇ ਨੇ ਸਿਰਵਾ ਰਹੇ ਨੇ ਉਹਨਾਂ ਨੂੰ ਰੋਟੀ ਖਵਾ ਰਹੇ ਨੇ ਅੱਜ ਕੱਲ ਆ ਹਾਲਾਤ ਬਣ ਚੁੱਕੇ ਐ ਸੋ ਸਮਾਂ ਰਹਿੰਦੇ ਆ ਇਸ ਚੀਜ਼ ਦੇ ਉੱਪਰ ਕੰਟਰੋਲ ਕੀਤਾ ਜਾਵੇ ਨਹੀਂ ਤਾਂ ਤੁਹਾਡੇ ਨਾਲ ਵੀ ਇਸ ਤਰੀਕੇ ਦੀ ਕੋਈ ਘਟਨਾ ਜਾਂ ਤੁਹਾਨੂੰ ਵੀ ਇਹ ਦੇਖਾ ਪੁਖਤਣਾ ਪੈ ਸਕਦਾ